ਜ਼ਾਹਿਦ ਫਿਦਾਏ ਖਾਨਕਾ। ਮੁਸਲਮਾਨ ਨੂੰ ਖੁਦਾ ਵੇਖਣਾ ਮਸਜਿਦ ਜਾਂਦਾ ਹੈ, ਔਰ ਬ੍ਰਾਹਮਣ ਨੂੰ ਭਗਵਾਨ ਵੇਖਣਾ ਹੈ ਮੰਦਰ ਜਾਂਦਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਮੰਦਰ ਨਾ ਜਾਵੇ, ਇਸ ਤਰ੍ਹਾਂ ਮੈਂ ਨਹੀਂ ਕਹਿ ਰਿਹਾ ਕਿ ਉਹ ਮਸਜਿਦ ਨਾ ਜਾਵੇ, ਪਰ ਖੁਦਾ ਕੇਵਲ ਮਸਜਿਦ ਦੇ ਚ ਹੈ, ਹੋਰ ਕਿਧਰੇ ਨਹੀਂ। ਇਹ ਕਿਸੇ ਮਨੁੱਖ ਦੀ ਦ੍ਰਿਸ਼ਟੀ ਹੋ ਸਕਦੀ ਹੈ, ਬ੍ਰਹਮ ਦ੍ਰਿਸ਼ਟੀ ਨਹੀਂ ਹੈ। ਕਿਸੇ ਅਗਿਆਨੀ ਦੀ ਦ੍ਰਿਸ਼ਟੀ ਹੋ ਸਕਦੀ ਹੈ, ਗਿਆਨੀ ਦੀ ਨਹੀਂ। ਇਹ ਮਤਲਬ ਨਹੀਂ ਕਿ ਮੰਦਰ ਦੇ ਚ ਨਾ ਜਾਵੇ, ਪਰ ਭਗਵਾਨ ਕੇਵਲ ਮੰਦਰ ਦੇ ਚ ਹੈ। ਇਹ ਬ੍ਰਹਮ ਦ੍ਰਿਸ਼ਟੀ ਨਹੀਂ, ਇਹ ਉਸ ਬ੍ਰਾਹਮਣ ਦੀ ਦ੍ਰਿਸ਼ਟੀ ਹੋਵੇਗੀ। ਬ੍ਰਾਹਮਣ ਮੁਸ਼ਤਾਕ ਬੁੱਤ।